ਰੋਡਾਂ ਤੇ ਬਹੁਤ ਜ਼ਿਆਦਾ ਟਰੈਕਟਰ ਨੇ। ਇਕੱਲੇ ਅਸੀਂ ਇਹ ਸੰਦ ਜ਼ਮੀਨ ਵਾਹੁਣ ਵਾਸਤੇ ਨਹੀਂ ਰੱਖੇ, ਉਹਨਾਂ ਘਰਾਣਿਆਂ ਨੂੰ ਟਰੈਕਟਰ ਦਿਖਾਉਣ ਵਾਸਤੇ ਵੀ ਤਿਆਰ ਨੇ। ਜੇ ਕੱਲ੍ਹ ਨੂੰ ਜ਼ਮੀਨਾਂ ਵੱਲ ਨੂੰ ਝਾਕਣਗੇ ਨਾ, ਜ਼ਮੀਨਾਂ ਤੋਂ ਮੋੜਨ ਵਾਸਤੇ ਸਾਥੋਂ ਪਹਿਲਾਂ ਟਰੈਕਟਰ ਆ ਸਾਡਾ। ਜਿਵੇਂ ਆਮ ਕਿਸਾਨ ਕਹਿੰਦਾ ਜਦੋਂ ਟਰੈਕਟਰ ਲੈਂਦਾ ਤਾਂ ਪੁੱਤ ਦਾ ਨਾਂ ਦਿੰਦਾ ਵੀ ਮੇਰਾ ਪੁੱਤ ਹੈ। ਜਿਹੜੇ ਹਾਲਾਤ ਨਾਲ ਨਵੇਂ ਕਾਨੂੰਨ ਆ ਰਹੇ ਨੇ, ਉਸ ਮੁਤਾਬਕ ਸਾਨੂੰ ਜ਼ਮੀਨ ਤੋਂ ਬਾਹਰ ਕੱਢ ਕੇ ਉਹਨਾਂ ਨੂੰ ਜ਼ਮੀਨ ਦੇਣੀ ਹੈ, ਤਾਂ ਫਿਰ ਸਾਡੇ ਟਰੈਕਟਰ ਸਾਰੇ ਜਿਹੜੇ ਅੱਜ ਖੜ੍ਹੇ ਨੇ, ਜਿਹਨੂੰ ਅਸੀਂ ਵਾਹਣ ਵਾਹੁੰਦੇ, ਕਬਾੜ 'ਚ ਜਾਣੇ ਆ। ਟੋਲ ਪਲਾਜ਼ਿਆਂ ਤੇ ਸੈਲੋ, ਜਿੱਥੇ ਗੋਦਾਮ ਸਾਡੀ ਕਣਕ ਖਰੀਦ ਕੇ ਜਾਣੀ ਹੈ, ਜਿੱਥੇ ਉੱਥੋਂ ਆਟਾ ਬਣ ਕੇ ਪੈਟਕਾਂ ਰਾਹੀਂ ਮੌਲਾਂ ਵਿੱਚ ਦੀ ਆਉਣਾ, ਅਸੀਂ ਉਹਨਾਂ ਗੋਦਾਮਾਂ ਸੈਲੋ ਵਾਲਿਆਂ ਤੇ ਵੀ ਖੜ੍ਹੇ ਆ, ਵੱਡੇ ਮੌਲਾਂ ਤੇ ਵੀ ਖੜ੍ਹੇ ਨੇ।
ਖਨੌਰੀ ਮੋਰਚੇ ਉੱਤੇ ਮੌਜੂਦ ਹਾਂ, ਪੈਨ ਟੋਲ ਪਲਾਜ਼ੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਬਹੁਤ ਵੱਡੀ ਮਾਤਰਾ ਦੇ ਵਿੱਚ ਟਰੈਕਟਰ ਇਕੱਠੇ ਹੋ ਚੁੱਕੇ ਨੇ। ਉੱਥੇ ਹੀ ਕਾਕਾ ਸਿੰਘ ਕੋਟੜਾ ਸਾਡੇ ਨਾਲ ਜੁੜ ਚੁੱਕੇ ਨੇ। ਕਾਕਾ ਸਿੰਘ ਕੋਟੜਾ ਨਾਲ ਗੱਲਬਾਤ ਕਰਦੇ ਹਾਂ ਕਿ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਕਾਰਪੋਰੇਟ ਘਰਾਣਿਆਂ ਦੇ ਅੱਗੇ ਟਰੈਕਟਰ ਖੜੇ ਕਰਨ ਦਾ ਪ੍ਰੋਗਰਾਮ ਸੀਗਾ, ਉਸ ਨੂੰ ਲੈ ਕੇ ਕਿੱਥੇ ਕਿੱਥੇ ਕਿੰਨੀਆਂ ਕੁ ਤਿਆਰੀਆਂ ਚੱਲ ਰਹੀਆਂ ਨੇ, ਕਾਕਾ ਸਿੰਘ ਕੋਟੜਾ ਨਾਲ ਗੱਲਬਾਤ ਕਰਦੇ ਹਾਂ। ਕੋਟੜਾ ਸਾਹਿਬ, ਕਿੰਨੀ ਕੁ ਵੱਡੀ ਤਿਆਰੀ ਹੈ ਅੱਜ ਦੀ?
ਦੇਖੋ, ਮੈਂ ਪਿੱਛੇ ਆਇਆ ਬਠਿੰਡੇ ਤੋਂ, ਰੋਡਾਂ ਤੇ ਬਹੁਤ ਜ਼ਿਆਦਾ ਟਰੈਕਟਰ ਨੇ। ਐਤਕੀ ਪਹਿਲੀ ਵਾਰ ਹੈ ਇਕੱਲੇ ਅਸੀਂ ਇਹ ਸੰਦ ਜ਼ਮੀਨ ਵਾਹੁਣ ਵਾਸਤੇ ਨਹੀਂ ਰੱਖੇ, ਉਹਨਾਂ ਘਰਾਣਿਆਂ ਨੂੰ ਟਰੈਕਟਰ ਦਿਖਾਉਣ ਵਾਸਤੇ ਵੀ ਤਿਆਰ ਨੇ। ਜੇ ਕੱਲ੍ਹ ਨੂੰ ਜ਼ਮੀਨਾਂ ਵੱਲ ਨੂੰ ਝਾਕਣਗੇ ਨਾ, ਜ਼ਮੀਨਾਂ ਤੋਂ ਮੋੜਨ ਵਾਸਤੇ ਸਾਥੋਂ ਪਹਿਲਾਂ ਟਰੈਕਟਰ ਆ ਸਾਡਾ। ਜਿਵੇਂ ਆਮ ਕਿਸਾਨ ਕਹਿੰਦਾ ਜਦੋਂ ਟਰੈਕਟਰ ਲੈਂਦਾ ਤਾਂ ਪੁੱਤ ਦਾ ਨਾਂ ਦਿੰਦਾ ਵੀ ਮੇਰਾ ਪੁੱਤ ਹੈ, ਤਾਂ ਅੱਜ ਕਿਉਂ ਖੜਾਉਣੇ ਪਏ, ਇਹ ਬਹੁਤ ਵੱਡੀ ਗੱਲ ਹੈ, ਲੋਕਾਂ ਨੂੰ ਇਹ ਸਮਝਣ ਦੀ ਲੋੜ ਆ। ਜੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹਾਲਾਤ ਬਣ ਰਹੇ ਨੇ, ਜਿਹੜੇ ਹਾਲਾਤ ਨਾਲ ਨਵੇਂ ਕਾਨੂੰਨ ਆ ਰਹੇ ਨੇ, ਉਸ ਮੁਤਾਬਕ ਸਾਨੂੰ ਜ਼ਮੀਨ ਤੋਂ ਬਾਹਰ ਕੱਢ ਕੇ ਉਹਨਾਂ ਨੂੰ ਜ਼ਮੀਨ ਦੇਣੀ ਹੈ, ਤਾਂ ਫਿਰ ਸਾਡੇ ਟਰੈਕਟਰ ਸਾਰੇ ਜਿਹੜੇ ਅੱਜ ਖੜ੍ਹੇ ਨੇ, ਜਿਹਨੂੰ ਅਸੀਂ ਵਾਹਣ ਵਾਹੁੰਦੇ, ਕਬਾੜ 'ਚ ਜਾਣੇ ਆ। ਤਾਂ ਇਸ ਕਰਕੇ ਐਤਕੀ ਅੱਜ ਅਸੀਂ ਦੋਨੇ ਫੋਰਮਾਂ ਵੱਲੋਂ ਪੰਜ ਘਰਾਣੇ ਚੁਣੇ ਨੇ। ਆਹ ਟੋਲ ਪਲਾਜ਼ੇ ਤੇ ਖੜ੍ਹੇ ਆ, ਟੋਲ ਪਲਾਜ਼ਿਆਂ ਤੇ ਸੈਲੋ, ਜਿੱਥੇ ਗੋਦਾਮ ਸਾਡੀ ਕਣਕ ਖਰੀਦ ਕੇ ਜਾਣੀ ਹੈ, ਜਿੱਥੇ ਉੱਥੋਂ ਆਟਾ ਬਣ ਕੇ ਪੈਟਕਾਂ ਰਾਹੀਂ ਮੌਲਾਂ ਵਿੱਚ ਦੀ ਆਉਣਾ, ਅਸੀਂ ਉਹਨਾਂ ਗੋਦਾਮਾਂ ਸੈਲੋ ਵਾਲਿਆਂ ਤੇ ਵੀ ਖੜ੍ਹੇ ਆ, ਵੱਡੇ ਮੌਲਾਂ ਤੇ ਵੀ ਖੜ੍ਹੇ ਨੇ। ਦੂਜੇ ਬੀਜੇਪੀ ਦੇ ਤੇ ਪੰਜਵਾਂ ਜਿਹੜੇ ਸੜਕਾਂ ਤੇ ਜਿੱਥੇ ਚਾਰੇ ਇਹ ਦੂਰ ਨੇ, ਮੰਨ ਲਓ ਕਿਸੇ ਪਿੰਡ ਦੇ ਟੋਲ ਪਲਾਜ਼ਾ ਨੇੜੇ ਨਹੀਂ ਜਾਂ ਸੈਲੋ ਗੋਦਾਮ ਨੇੜੇ ਨਹੀਂ, ਮੌਲ ਨੇੜੇ ਨਹੀਂ, ਤਾਂ ਉਹ ਸਾਰੀਆਂ ਕਰਕੇ ਜਿਹੜੇ ਪਿੰਡ ਤੋਂ ਬਾਹਰ ਕੱਢ ਕੇ ਜਿਵੇਂ ਇੱਕ ਪਿੰਡ ਦੀ ਮਿਸਾਲ ਆ ਗਈ ਸਾਡੇ 'ਚ 350 ਟਰੈਕਟਰ ਇੱਕ ਪਿੰਡ ਦਾ ਖੜਾ ਹੈ, ਤਾਂ ਇੰਨੇ ਟਰੈਕਟਰ ਸਾਰਿਆਂ ਤੋਂ ਬਾਹਰ ਕੱਢ ਕੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਮੈਨੂੰ ਇਹ ਲੱਗਦਾ ਕਿ ਸਰਕਾਰ ਨੂੰ ਜਿਹੜਾ ਗੁੱਸਾ ਹੈ ਲੋਕਾਂ ਦਾ, ਉਹ ਪੜ੍ਹ ਲੈਣਾ ਚਾਹੀਦਾ।
ਕੋਈ ਅਹਿਮ ਐਲਾਨ ਵੀ ਹੋ ਸਕਦਾ ਕਾਕਾ ਸਿੰਘ ਕੋਟੜਾ ਜੀ, ਕਿਉਂਕਿ ਵੱਡਾ ਇਕੱਠ ਕਿਸਾਨਾਂ ਦਾ ਹੋਣ ਜਾ ਰਿਹਾ, ਕੋਈ ਐਲਾਨ ਵੀ ਕਰ ਸਕਦੇ ਹੋ ਅਗਲੇ ਦਿਨਾਂ ਲਈ?
ਨਹੀਂ, ਐਲਾਨ ਤਾਂ ਆਪਾਂ ਕਰਾਂਗੇ ਦੋਨੇ ਫੋਰਮ ਬੈਠ ਕੇ ਮੀਟਿੰਗ ਕਰਕੇ। ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਇਸ ਕਰਕੇ ਮੈਂ ਵਧਾਈ ਦੇਣਾ ਚਾਹੁੰਦਾ ਲੋਕਾਂ ਨੂੰ ਕਿ ਵੱਡੀ ਗਿਣਤੀ ਦੇ ਵਿੱਚ ਡੱਲੇਵਾਲ ਦੇ ਜਿੰਨੇ ਆਪਾਂ ਪ੍ਰੋਗਰਾਮ ਦਿੱਤੇ ਆ, ਲੋਕਾਂ ਨੇ ਗਰਾਊਂਡ ਲੈਵਲ ਤੋਂ ਲੈ ਕੇ ਤਾਂ ਤੱਕ ਪੂਰੇ ਮੰਨੇ ਨੇ, ਚਾਹੇ ਉਹ ਪੰਜਾਬ ਲੈਵਲ ਦਾ ਹੋਵੇ, 4 ਜਨਵਰੀ ਦੀ ਮਹਾਂ ਕਿਸਾਨ ਪੰਚਾਇਤ ਹੋਵੇ ਜਾਂ ਅੱਜ ਟਰੈਕਟਰਾਂ ਵਾਲਾ ਹੋਵੇ, ਉਹਨੇ ਪੂਰੇ ਜਿਹੜਾ ਹੌਸਲੇ ਦੇ ਨਾਲ ਆਪਦਾ ਜਿੰਨਾ ਯੋਗਦਾਨ ਪਾਉਣਾ ਸੀ, ਮੈਨੂੰ ਲੱਗਦਾ ਲੋਕਾਂ ਨੇ ਵੱਧ ਚੜ੍ਹ ਕੇ ਪਾਇਆ।
ਜਿਹੜਾ ਅੱਜ ਤਾਲਮੇਲ ਦਾ ਪ੍ਰੋਗਰਾਮ ਵੀ ਹੈਗਾ ਕਾਕਾ ਸਿੰਘ ਕੋਟੜਾ ਜੀ, ਸੰਯੁਕਤ ਕਿਸਾਨ ਮੋਰਚੇ ਦੇ ਨਾਲ ਉਹਨਾਂ ਦਾ ਵੀ ਇੱਕ ਰੋਡ ਮਾਰਚ ਜਿਹੜਾ ਚੱਲ ਰਿਹਾ, ਕੋਈ ਤਾਲਮੇਲ ਹੈਗਾ ਆਪਸ ਦੇ ਵਿੱਚ ਜਾਂ ਅਲੱਗ-ਅਲੱਗ ਨੇ ਪ੍ਰੋਗਰਾਮ?
ਨਹੀਂ, ਉਹ ਅਲੱਗ ਨੇ, ਪਰ ਤਾਲਮੇਲ ਆਪਣੇ ਕਰੀ, ਇਸ ਦੀ ਸਪੋਰਟ ਹੀ ਸੀ, ਉਹਨਾਂ ਨੇ ਇਸ ਮੋਰਚੇ ਦੀ ਸਪੋਰਟ ਕੀਤੀ ਸੀ। ਚਲੋ ਘਰੋਂ ਤਾਂ ਬਾਹਰ ਨਿਕਲੇ ਨੇ ਨਾ, ਜਿਹੜੇ ਘਰੋਂ ਬਾਹਰ ਨਿਕਲਿਆ ਉਹਨਾਂ ਦਾ ਧੰਨਵਾਦ।
ਤਾਂ ਕਾਕਾ ਸਿੰਘ ਕੋਟੜਾ ਦਾ ਵੱਡਾ ਬਿਆਨ ਸਾਹਮਣੇ ਆਇਆ ਕਿ ਤਾਲਮੇਲ ਦੇ ਨਾਲ ਹੀ ਅੱਜ ਸੰਯੁਕਤ ਕਿਸਾਨ ਮੋਰਚਾ ਜਿਹੜਾ ਹੈ ਉਹ ਰੋਡਾਂ ਦੇ ਉੱਤੇ ਨਿਕਲਿਆ। ਤਾਂ ਉਹਨਾਂ ਨੇ ਕਿਹਾ ਕਿ ਅਗਲੇ ਦਿਨਾਂ ਦੇ ਵਿੱਚ ਜਿਹੜੇ ਐਲਾਨ ਕੀਤੇ ਜਾਣੇ ਨੇ ਤਾਂ ਉਹਨਾਂ ਲਈ ਹਜੇ ਸਮਾਂ ਹੈ। ਹੋ ਸਕਦਾ ਹੈ ਕਿ 30 ਤਰੀਕ ਨੂੰ ਜਦੋਂ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ ਤਾਂ ਉਸ ਦਿਨ ਖਨੌਰੀ ਮੋਰਚੇ ਦੇ ਉੱਤੋਂ ਵੱਡੇ ਐਲਾਨ ਕੀਤੇ ਜਾਣ। ਤਾਂ ਫਿਲਹਾਲ ਪੈਂਦ ਟੋਲ ਪਲਾਜ਼ੇ ਦੇ ਉੱਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਚਾਹੇ ਬਮੰਨੀ ਕੋਹਾੜ ਦੀ ਜਥੇਬੰਦੀ ਹੋਵੇ, ਇਹ ਸਾਰੀਆਂ ਤਮਾਮ ਕਿਸਾਨ ਜਥੇਬੰਦੀਆਂ ਜਿਹੜੀਆਂ ਖਨੌਰੀ ਮੋਰਚੇ ਦੇ ਉੱਤੇ ਸੰਘਰਸ਼ ਕਰ ਰਹੀਆਂ ਨੇ, ਉਹ ਅੱਜ ਪੈਂਦ ਟੋਲ ਪਲਾਜ਼ੇ ਦੇ ਉੱਤੇ ਡਟੀਆਂ ਹੋਈਆਂ ਨੇ। ਤਾਂ ਟਰੈਕਟਰ ਜਿਹੜੇ ਨੇ ਉਹ ਟੋਲ ਪਲਾਜ਼ੇ ਦੇ ਅੱਗੇ ਖੜੇ ਕਰ ਦਿੱਤੇ ਗਏ ਨੇ। ਹੌਲੀ ਹੌਲੀ ਟਰੈਕਟਰਾਂ ਦਾ ਆਉਣਾ ਲਗਾਤਾਰ ਜਾਰੀ ਹੈ। ਤਾਂ ਵੱਡਾ ਜਿਹੜਾ ਇਕੱਠ ਹੈ ਅੱਜ ਟਰੈਕਟਰਾਂ ਦਾ ਦੇਖਣ ਨੂੰ ਮਿਲ ਰਿਹਾ ਹੈ। ਤੁਸੀਂ The Unmute ਦੇ ਨਾਲ ਲਗਾਤਾਰ ਜੁੜੇ ਰਹੋ। ਅਸੀਂ ਖਨੌਰੀ ਬਾਰਡਰ ਤੋਂ ਪੈਂਦ ਟੋਲ ਪਲਾਜ਼ੇ ਉੱਤੇ ਜਿਹੜੀ ਅੱਜ ਇਕੱਤਰਤਾ ਹੈ ਟਰੈਕਟਰਾਂ ਦੀ, ਉਹਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।